ਹਾਂਜੀ, VIRSE DI JHALAK ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਪ ਦੇ ਲਈ ਇੱਕ ਪਿਆਰਾ ਜਿਹਾ ਲੋਕ ਗੀਤ ਉਡੀਆਂ ਕੂੰਜਾਂ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਬਹੁਤ ਚੰਗਾ ਲੱਗੇਗਾ। ਗੀਤ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜਿਨ੍ਹਾਂ ਸਰੋਤਿਆਂ ਨੇ ਆਪਣਾ ਚੈਨਲ SUBSCRIBE ਨਹੀਂ ਕੀਤਾ ਹੈ, ਉਹ ਆਪਣਾ ਚੈਨਲ SUBSCRIBE ਕਰ ਲਓ ਜੀ, ਤਾਂ ਜੋ ਆਉਣ ਵਾਲੇ ਨਵੇਂ-ਨਵੇਂ ਗੀਤਾਂ ਦੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਬਿਨਾਂ ਦੇਰੀ ਤੋਂ ਕਰਦੇ ਹਾਂ ਗੀਤ ਸ਼ੁਰੂ।
ਉਡੀਆਂ ਤਾਂ ਉਡੀਆਂ ਕੂੰਜਾਂ ਗਈਆਂ ਪਰਦੇਸ ਨੂੰ, ਮੇਰਾ ਮਨ ਲੋਚੇ ਪਈਓ ਬਾਬੁਲ ਦੇ ਦੇਸ ਨੂੰ। ਮਾਤਾ ਮਨ ਮੋਹੀਆਂ ਖੁਸ਼ੀਆਂ ਧੀਆਂ ਵੱਲ ਵੇਖ ਕੇ, ਭਾਗੋ ਨੇ ਡਾਲਿਆ ਚਰਖਾ ਨਣਦਾਂ ਵੱਲ ਵੇਖ ਕੇ। ਚੱਕਦੇ ਨੀ ਚਰਖਾ ਭਾਬੋ, ਤੱਕਦੇ ਨੀ ਪੂਣੀਆਂ। ਉੱਠ ਕੇ ਤਾਂ ਮਿਲ ਲੈ ਭਾਬੋ ਨਣਦਾਂ ਪੁਰਾਣੀਆਂ। ਉਡੀਆਂ ਤਾਂ ਉਡੀਆਂ ਕੂੰਜਾਂ ਗਈਆਂ ਪਰਦੇਸ ਨੂੰ, ਮੇਰਾ ਮਨ ਲੋਚੇ ਪੈਣੋਂ ਤਾਏ ਦੇ ਦੇਸ ਨੂੰ। ਤਾਈ ਮਨ ਹੋਈਆਂ ਖੁਸ਼ੀਆਂ ਧੀਆਂ ਵੱਲ ਵੇਖ ਕੇ, ਭਾਗੋ ਨੇ ਡਾਲਿਆ ਚਰਖਾ ਨਣਦਾਂ ਵੱਲ ਵੇਖ ਕੇ। ਚੱਕਦੇ ਨੀ ਚਰਖਾ ਭਾਬੋ, ਤੱਕਦੇ ਨੀ ਪੂਣੀਆਂ।
ਉੱਠ ਕੇ ਤਾਂ ਮਿਲ ਲਾ ਭਾਬੋ ਨਣਦਾਂ ਪੁਰਾਣੀਆਂ। ਉੱਡੀਆਂ ਤਾਂ ਉੱਡੀਆਂ ਕੂੰਜਾਂ ਗਈਆਂ ਪਰਦੇਸ ਨੂੰ। ਮੇਰਾ ਮਨ ਲੋਚੇ ਭੈਣਾਂ ਵੀਰੇ ਦੇ ਦੇਸ ਨੂੰ। ਵੀਰੇ ਮਨ ਹੋਈਆਂ ਖੁਸ਼ੀਆਂ ਭੈਣਾਂ ਵੱਲ ਵੇਖ ਕੇ। ਭਾਬੋ ਨੇ ਡਾਲਿਆ ਚਰਖਾ ਨਣਦਾਂ ਵੱਲ ਵੇਖ ਕੇ। ਚੱਕਦੇ ਤਾਂ ਚਰਖਾ ਭਾਬੋ ਤੱਕਦੇ ਨੀ ਪੂਣੀਆਂ। ਉੱਠ ਕੇ ਤਾਂ ਮਿਲ ਲਾ ਭਾਬੋ ਨਣਦਾਂ ਪੁਰਾਣੀਆਂ।
ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਗੀਤ ਬਹੁਤ ਚੰਗਾ ਲੱਗਿਆ ਹੋਣਾ। ਜੇਕਰ ਤੁਹਾਨੂੰ ਇਹ ਗੀਤ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਆਉਣ ਵਾਲੀ ਨਵੀਆਂ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀ ਗੀਤਾਂ ਦੀਆਂ ਨਵੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।